ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਨਿਊਜ਼ CJ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਲੈ ਕੇ ਹਾਜ਼ਰ ਹੋਏ ਦੋਸਤੋ ਇਸ ਵੇਲੇ ਦੀਆਂ ਵੱਡੀਆਂ ਖਬਰਾਂ। ਤੇ ਦੋਸਤੋ, ਵੱਧਦੇ ਹਾਂ ਪਹਿਲੀ ਵੱਡੀ ਖਬਰ ਦੇ ਵੱਲ। ਕਿਸਾਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਆਗੂ ਦੀ ਗ੍ਰਿਫਤਾਰੀ ਨੂੰ ਲੈ ਕੇ ਡੀਐਸਪੀ ਦਫ਼ਤਰ ਅੱਗੇ ਧਰਨਾ ਦਿੱਤਾ, ਜਿਸ ਨਾਲ ਮਾਹੌਲ ਤਣਾਅਪੂਰਨ ਬਣ ਗਿਆ ਤੇ ਡੀਐਸਪੀ ਮਨਦੀਪ ਕੌਰ ਨਾਲ ਧੱਕਾ ਮੁੱਕੀ ਕੀਤੀ ਗਈ ਤੇ ਉਹਨਾਂ ਦੀ ਵਰਦੀ ਤੇ ਜੂੜੇ ਨੂੰ ਵੀ ਹੱਥ ਪਾਇਆ ਗਿਆ। ਇਹ ਬਹੁਤ ਬੇਸ਼ਰਮੀ ਵਾਲੀ ਗੱਲ ਹੈ, ਡੀਐਸਪੀ ਨੇ ਕਿਹਾ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਦੇ ਲੋਕਾਂ ਲਈ ਦੀਵਾਲੀ ਮੌਕੇ ਬਹੁਤ ਵੱਡਾ ਤੋਹਫ਼ਾ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਪੂਰੇ ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਬਣੇਗਾ ਜਿੱਥੇ ਹਰ ਨਾਗਰਿਕ ਨੂੰ ਮੁਫਤ ਇਲਾਜ ਦੀ ਸਹੂਲਤ ਦਿੱਤੀ ਜਾਵੇਗੀ। ਇਸ ਵਿੱਚ ਤੁਹਾਨੂੰ ਦਸ ਲੱਖ ਤੱਕ ਦੀ ਮੁਫਤ ਇਲਾਜ ਦੀ ਸਹੂਲਤ ਪ੍ਰਦਾਨ ਕੀਤੀ ਜਾਵੇਗੀ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਹ ਐਲਾਨ ਕੀਤਾ ਗਿਆ ਹੈ। ਜੇਕਰ ਕੋਈ ਦੁਕਾਨਦਾਰ ਪੁਰਾਣੀ ਐਮ ਆਰ ਪੀ 'ਤੇ ਸਮਾਨ ਵੇਚਦਾ ਹੈ ਤਾਂ ਉਸ 'ਤੇ ਕਾਰਵਾਈ ਹੋਵੇਗੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ, ਤਿੰਨ ਸੌ ਪਝੱਤਰ ਤੋਂ ਵੱਧ ਚੀਜ਼ਾਂ ਸਸਤੀਆਂ ਹੋਈਆਂ ਹਨ, ਜਿਵੇਂ ਕਿ ਘਿਓ, ਪਨੀਰ, ਨਮਕੀਨ ਅਤੇ ਸੁੱਕੇ ਮੇਵੇ ਵਰਗੀਆਂ ਰੋਜ਼ਾਨਾ ਜ਼ਰੂਰੀ ਚੀਜ਼ਾਂ ਸ਼ਾਮਲ ਹਨ। ਖਾਲਿਸਤਾਨੀ ਅੱਤਵਾਦੀ ਪੰਨੂ ਦੇ ਕਰੀਬੀ ਸਾਥੀ ਦਾ ਕੈਨੇਡਾ 'ਚ ਗ੍ਰਿਫਤਾਰ। ਪੁਲਿਸ ਦੇ ਹੱਥੇ ਚੜ੍ਹੇ ਇੰਦਰਜੀਤ ਸਿੰਘ ਗੋਸਾਲ, ਜੋ ਕਿ ਪੰਨੂ ਦੇ ਬਹੁਤ ਹੀ ਕਰੀਬੀ ਸਨ। ਇਹ ਕੈਨੇਡੀਅਨ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪਾਕਿਸਤਾਨੀਆਂ 'ਤੇ ਹੀ ਹਵਾਈ ਹਮਲੇ ਕਰਨ ਲੱਗੀ ਮੁਨੀਰ ਦੀ ਫੌਜ, ਸੁੱਤੇ ਪਏ ਲੋਕਾਂ 'ਤੇ ਆਸਮਾਨ ਤੋਂ ਸੁੱਟੇ ਬੰਬ, ਤੀਹ ਦੀ ਮੌਤ ਤੇ ਕਈ ਜ਼ਖਮੀ। ਪਾਕਿਸਤਾਨ ਆਪਣੇ ਹੀ ਨਾਗਰਿਕਾਂ ਨੂੰ ਮਰਵਾ ਰਿਹਾ ਹੈ ਇਸ ਤਰੀਕੇ ਨਾਲ। ਉਸਨੇ ਆਪਣੀ ਆਰਮੀ ਤੋਂ ਮੁਨੀਰ ਨੇ ਪਾਕਿਸਤਾਨਾਂ ਦੇ ਜੋ ਨਾਗਰਿਕ ਹਨ ਉਹਨਾਂ 'ਤੇ ਹੀ ਬੰਬ ਅਤੇ ਬਰੂਦ ਗੋਲੀਆਂ ਬਰਸਾਈਆਂ ਹਨ, ਜਿਸ ਨਾਲ ਤੀਹ ਲੋਕਾਂ ਦੀ ਮੌਤ ਹੋ ਚੁੱਕੀ ਹੈ। ਚਾਂਦੀ ਤੋਂ ਬਾਅਦ ਹੁਣ ਸੋਨੇ ਤੋਂ ਤੋੜ ਦਿੱਤੇ ਸਾਰੇ ਰਿਕਾਰਡ। ਸੋਨੇ ਦੀਆਂ ਕੀਮਤਾਂ ਅਚਾਨਕ ਵਧੀਆਂ, ਪਹਿਲਾਂ ਚਾਂਦੀ ਦੀਆਂ ਵਧੀਆਂ ਸਨ ਕੀਮਤਾਂ। ਪਹਿਲਾਂ ਤਾਂ ਚਾਂਦੀ ਦੀਆਂ ਕੀਮਤਾਂ ਨੇ ਅਰਸ਼ ਫੜੇ ਸਨ ਅਤੇ ਹੁਣ ਸੋਨੇ ਦੀਆਂ ਕੀਮਤਾਂ ਆਸਮਾਨ ਛੂਹ ਰਹੇ ਹਨ। ਐਲ ਪੀ ਜੀ ਗੈਸ ਸਿਲੰਡਰ, ਦੁੱਧ, ਬਰੈਡ ਅਤੇ ਬਿਸਕੁਟ ਸਭ ਦੀਆਂ ਕੀਮਤਾਂ ਘੱਟ ਹੋਈਆਂ, ਜਿਸ ਦਾ ਕਾਰਨ ਹੈ ਜੀ ਐਸ ਟੀ ਅਤੇ ਇਹ ਜੋ ਸਹੂਲਤ ਹੈ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ, ਜਿਸ ਨਾਲ ਲੋਕਾਂ ਨੂੰ ਸੌਖਾ ਸੁੱਖ ਦਾ ਸਾਹ ਮਿਲਿਆ ਹੈ ਅਤੇ ਇਹ ਬਹੁਤ ਹੀ ਅੱਛਾ ਕਦਮ ਜੋ ਕਿ ਸਰਕਾਰ ਵੱਲੋਂ ਚੱਕਿਆ ਗਿਆ ਹੈ।
ਏਸ਼ੀਆ ਕੱਪ ਦੋ ਹਜ਼ਾਰ ਪੱਚੀ ਸੁਪਰ ਫੋਰ ਜਿੱਤ ਤੋਂ ਬਾਅਦ ਸ਼ੁਭਮਨ ਗਿੱਲ ਦੀ ਪੋਸਟ ਪਾਕਿਸਤਾਨ ਨੂੰ ਹਾਰ ਨਾਲੋਂ ਵੀ ਵੱਧ ਕਰੇਗੀ ਤੰਗ। ਸ਼ੁਭਮਨ ਗਿੱਲ ਨੇ ਸੁਪਰ ਫੋਰ ਦੇ ਮਹੱਤਵਪੂਰਨ ਮੈਚ 'ਚ ਸੰਤਾਲੀ ਦੌੜਾਂ ਬਣਾਈਆਂ। ਗੁਰਪਤਵੰਤ ਸਿੰਘ ਪੰਨੂ ਨੇ ਪ੍ਰਵਾਸੀਆਂ ਨੂੰ ਪੰਜਾਬ ਛੱਡਣ ਲਈ ਦਿੱਤਾ ਅਲਟੀਮੇਟਮ, ਕਿਹਾ ਉੱਨੀ ਅਕਤੂਬਰ ਤੱਕ ਖਾਲੀ ਕਰੋ, ਨਹੀਂ ਤਾਂ ਤੁਹਾਡੇ ਤੇ ਨਤੀਜੇ ਭੁਗਤਣੇ ਪੈਣਗੇ। ਪੰਜਾਬ ਦੇ ਮੌਸਮ 'ਚ ਆ ਰਿਹਾ ਬਦਲਾਅ, ਪਵੇਗੀ ਕੜਾਕੇ ਦੀ ਠੰਡ, ਤਾਪਮਾਨ ਆਮ ਨਾਲੋਂ ਤਿੰਨ ਡਿਗਰੀ ਵੱਧ ਹੈ। ਹਾਲਾਂਕਿ ਦਿਨ ਦਾ ਤਾਪਮਾਨ ਆਮ ਪੱਧਰ 'ਤੇ ਨੇੜੇ ਰਹਿੰਦਾ ਹੈ। ਪੰਜਾਬ ਦੇ ਵਿੱਚ ਇਹ ਜੋ ਮੌਸਮ ਹੈ, ਬਦਲਾਅ ਹੋ ਰਿਹਾ ਹੈ। ਪੰਜਾਬ ਦੇ ਲੱਖਾਂ ਹੈਕਟੇਅਰ ਝੋਨੇ 'ਚ ਉੱਲੀ ਦਾ ਉੱਲੀ ਰੋਗ ਦਾ ਕਹਿਰ, ਪੈਦਾਵਾਰ ਤੇ ਖਰੀਦ ਪ੍ਰਭਾਵਿਤ ਹੋਈ ਹੈ। ਪੰਜਾਬ ਦਾ ਵੱਡਾ ਹੈਕਟੇਅਰ ਜੋ ਕਿ ਝੋਨਾ ਬਰਬਾਦ ਹੋ ਚੁੱਕਿਆ ਹੈ, ਜਿਸ ਦਾ ਕਾਰਨ ਪਹਿਲਾਂ ਹੜ੍ਹ ਸਨ ਅਤੇ ਹੁਣ ਉੱਲੀ ਰੋਗ ਹੈ। H one B visa fees 'ਚ ਲੱਖ ਡਾਲਰ ਦਾ ਵਾਧੇ ਤੋਂ ਬਾਅਦ ਭਾਰਤੀ ਯਾਤਰੀਆਂ 'ਚ ਦਹਿਸ਼ਤ, ਅਮੀਰਾਤ ਦੀ ਉਡਾਨ 'ਚ ਮੱਚੀ ਹਫੜਾ ਦਫੜੀ।